ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਨ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਹੇ ਭਾਈ, ਜਿਸ ਪ੍ਰਮਾਤਮਾ ਦੇ ਅੱਗੇ ਸਾਰੇ ਜੀਵ, ਸਾਰੇ ਮਨੁੱਖ ਸੀਸ ਨਿਵਾਉਂਦੇ ਨੇ, ਝੁਕਦੇ ਨੇ। ਪਾਤਸ਼ਾਹ ਕਹਿੰਦੇ, ਭਾਈ ਤੂੰ ਵੀ ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਸੀਸ ਨਿਵਾਇਆ ਕਰ, ਉਸ ਪ੍ਰਮਾਤਮਾ ਦੀ ਬਾਣੀ ਦੇ ਨਾਲ, ਉਹਦੀ ਬੰਦਗੀ ਨਾਲ ਜੁੜਿਆ ਕਰ। ਜਿਸ ਪ੍ਰਮਾਤਮਾ ਦੇ ਅੱਗੇ ਸਾਰੇ ਜੀਵ ਹੀ ਸੀਸ ਨਿਵਾਉਂਦੇ ਹੈ, ਉਸ ਪ੍ਰਮਾਤਮਾ ਦੀ ਬਾਣੀ ਨੂੰ ਸਮਝਦੇ ਹੈ, ਗਾਉਂਦੇ ਹੈ। ਪਾਤਸ਼ਾਹ ਕਹਿੰਦੇ, ਭਾਈ ਤੂੰ ਵੀ ਗਾਇਆ ਕਰ, ਤੂੰ ਵੀ ਬਾਣੀ ਨੂੰ ਸੁਣਿਆ ਕਰ ਤੇ ਉਸ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਕਰ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਨ। ਤੇ ਫੇਰ ਅੱਗੇ ਪਾਤਸ਼ਾਹ ਜੀ ਕਹਿੰਦੇ ਨੇ, ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ। ਪਾਤਸ਼ਾਹ ਕਹਿੰਦੇ, ਭਾਈ ਪ੍ਰਮਾਤਮਾ ਦੇ ਲੜ ਲੱਗਿਆ ਜਮਾਂ ਦਾ ਡਰ ਨਹੀਂ ਰਹਿੰਦਾ, ਜਮ ਡਰਾਉਂਦੇ ਨਹੀਂ ਆ ਪ੍ਰਮਾਤਮਾ ਦੇ ਚਰਨੀ ਲੱਗਿਆ। ਜਿਹੜਾ ਮਨੁੱਖ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਲੱਗ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਸ ਮਨੁੱਖ ਨੂੰ ਜਮ ਬੰਨ੍ਹ ਕੇ ਨਹੀਂ ਲਿਜਾ ਸਕਦੇ। ਮਹਾਰਾਜ ਆਗਿਆ ਹੀ ਨਹੀਂ ਦਿੰਦੇ ਉਹਨਾਂ ਨੂੰ ਵੀ ਉਸ ਮਨੁੱਖ ਨੂੰ ਜਮ ਬੰਨ੍ਹ ਕੇ ਧੂ ਕੇ ਲੈ ਜਾਣ, ਕਿਉਂਕਿ ਪ੍ਰਮਾਤਮਾ ਦੀ ਬਾਣੀ, ਪ੍ਰਮਾਤਮਾ ਦਾ ਸ਼ਬਦ ਤੇ ਅਕਾਲ ਪੁਰਖ ਖੁਦ ਉਸ ਮਨੁੱਖ ਦੇ ਨਾਲ ਖੜ ਜਾਂਦਾ ਹੈ। ਫਿਰ ਜਮ ਉਸ ਮਨੁੱਖ ਨੂੰ ਡਰਾ ਨਹੀਂ ਸਕਦੇ, ਉਹਨੂੰ ਸਤਾ ਨਹੀਂ ਸਕਦੇ। ਜਿਸ ਤਰ੍ਹਾਂ ਦੁਨਿਆਵੀ ਪਿਤਾ ਆਪਣੇ ਪੁੱਤ ਦੇ ਨਾਲ, ਧੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਵੇ ਨਾ, ਜਿਹਦੇ ਨਾਲ ਪਿਤਾ ਖੜਿਆ ਤੇ ਉਸ ਮਨੁੱਖ ਨੂੰ, ਉਸ ਬੱਚੇ ਨੂੰ, ਉਸ ਪੁੱਤ ਨੂੰ ਕੋਈ ਡਰਾ ਨਹੀਂ ਸਕਦਾ, ਕਿਉਂਕਿ ਬਰਾਬਰ ਪਿਤਾ ਖੜਾ ਹੈ। ਇਸੇ ਤਰ੍ਹਾਂ ਉਹ ਅਕਾਲ ਪੁਰਖ ਪ੍ਰਮਾਤਮਾ ਸਾਡਾ ਪਿਤਾ ਹੈ, ਸਾਡਾ ਸਭ ਕੁਝ ਹੀ ਹੈ। ਉਹੀ ਮਾਂ ਹੈ, ਉਹੀ ਪਿਤਾ ਹੈ, ਉਹੀ ਭਾਈ ਹੈ, ਉਹੀ ਮਿੱਤਰ ਹੈ। ਤੇ ਪਾਤਸ਼ਾਹ ਕਹਿੰਦੇ ਜਿਹਦੇ ਨਾਲ ਉਹ ਅਕਾਲ ਪੁਰਖ ਖੜ ਜਾਏ, ਜਮ ਉਹਨੂੰ ਕਦੇ ਵੀ ਡਰਾ ਨਹੀਂ ਸਕਦੇ ਤੇ ਨਾ ਉਹਨੂੰ ਬੰਨ੍ਹ ਕੇ ਲਿਜਾ ਸਕਦੇ। ਜਮਾਂ ਦਾ ਡਰ ਹੀ ਨਹੀਂ ਰਹਿੰਦਾ। ਪਾਤਸ਼ਾਹ ਕਹਿੰਦੇ ਆ ਨਾ, ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕਿਸੇ ਨੂੰ ਇਜਾਜ਼ਤ ਨਹੀਂ ਆ ਵੀ ਨਾਮ ਜਪਣ ਵਾਲੇ ਨੂੰ ਕੋਈ ਬੰਨ੍ਹ ਕੇ ਲੈ ਜੇ। ਉਹ ਪ੍ਰਮਾਤਮਾ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ ਵੀ ਨਾਮ ਜਪਣ ਵਾਲੇ ਨੂੰ ਕੋਈ ਪਰੇਸ਼ਾਨ ਕਰੇ, ਕਿਉਂਕਿ ਜਿਹਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਖੁਦ ਹੈ, ਉਹਨੂੰ ਕੌਣ ਸਤਾ ਸਕਦਾ ਹੈ? ਉਹ ਅਕਾਲ ਪੁਰਖ ਪ੍ਰਮਾਤਮਾ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਪਾਤਸ਼ਾਹ ਕਹਿੰਦੇ ਭਾਈ ਲੋਕ ਨਾ ਹੀਰੇ ਮੋਤੀ ਕੀਮਤੀ ਧਨ ਇਹ ਸਭ ਕੁਝ ਇਕੱਠਾ ਕਰਨ ਵਾਸਤੇ ਭੱਜ ਦੌੜ ਕਰਦਾ ਹੈ। ਮਨੁੱਖ ਹੀਰੇ ਮੋਤੀ ਕੀਮਤੀ ਧਨ ਇਕੱਠਾ ਕਰਨ ਲਈ ਬਹੁਤ ਭੱਜ ਦੌੜ ਕਰਦਾ ਹੈ ਤੇ ਲੋਕ ਕਰਦੇ ਵੀ ਨੇ। ਪਾਤਸ਼ਾਹ ਕਹਿੰਦੇ ਪਰ ਜਦੋਂ ਮਨੁੱਖ ਇਹ ਇਕੱਠਾ ਕਰ ਲੈਂਦਾ, ਜੋੜ ਲੈਂਦਾ ਤੇ ਇਹਨੂੰ ਚੋਰੀ ਦਾ ਵੀ ਡਰ ਰਹਿੰਦਾ ਵੀ ਕਿਤੇ ਚੋਰੀ ਨਾ ਹੋ ਜਾਏ, ਕਿਉਂਕਿ ਪਾਤਸ਼ਾਹ ਕਹਿੰਦੇ ਜਿਹੜੀ ਦਿਸਣ ਵਾਲੀ ਚੀਜ਼ ਹੈ, ਨਜ਼ਰ ਆਉਂਦੀ ਹੈ, ਉਹ ਲੁੱਟੀ ਜਾ ਸਕਦੀ ਹੈ, ਚੋਰੀ ਹੋ ਸਕਦੀ ਹੈ। ਉਹਦਾ ਚੋਰੀ ਹੋਣਾ, ਲੁੱਟਣਾ ਲਾਜ਼ਮੀ ਹੈ ਨਾ, ਉਹ ਲੁੱਟਿਆ ਜਾ ਸਕਦਾ ਹੈ। ਪਰ ਪਾਤਸ਼ਾਹ ਕਹਿੰਦੀ ਇੱਕ ਚੀਜ਼ ਕਦੇ ਨਹੀਂ ਲੁੱਟੀ ਜਾਂਦੀ, ਨਾ ਉਹ ਕਦੇ ਚੋਰੀ ਹੁੰਦੀ ਹੈ। ਉਹ ਇਹਨਾਂ ਹੀਰੇ ਜਵਾਹਰਾਤ ਮੋਤੀ ਦੁਨੀਆ ਦੇ ਧਨ ਨਾਲੋਂ ਵੀ ਕੀਮਤੀ ਹੈ। ਸਭ ਤੋਂ ਜ਼ਿਆਦਾ ਕੀਮਤ ਉਸ ਦੀ ਹੈ। ਉਹ ਕੀ ਹੈ? ਪ੍ਰਮਾਤਮਾ ਦਾ ਨਾਮ। ਇਹਦੀ ਕੋਈ ਕੀਮਤ ਨਹੀਂ, ਇਹ ਬੜਾ ਵਡਮੁੱਲਾ ਹੈ।
ਇਹ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ, ਇਹ ਮੋਤੀਆਂ ਦੇ ਨਾਲ ਨਹੀਂ ਖਰੀਦਿਆ ਜਾ ਸਕਦਾ। ਪਾਤਸ਼ਾਹ ਕਹਿੰਦੇ ਸਭ ਤੋਂ ਬੇਸ਼ੁਮਾਰ ਕੀਮਤੀ ਪ੍ਰਮਾਤਮਾ ਦਾ ਨਾਮ ਹੈ, ਤੇ ਜਿਹਦੇ ਕੋਲੇ ਪ੍ਰਮਾਤਮਾ ਦਾ ਨਾਮ ਹੈ ਉਹ ਕਦੇ ਲੁੱਟਿਆ ਨਹੀਂ ਜਾ ਸਕਦਾ। ਸ਼ਬਦ ਨਹੀਂ ਕਦੇ ਲੁੱਟਿਆ ਜਾਂਦਾ ਪ੍ਰਮਾਤਮਾ ਦਾ ਨਾਮ, ਕਿਉਂਕਿ ਪ੍ਰਮਾਤਮਾ ਦਾ ਨਾਮ ਨਜ਼ਰ ਨਹੀਂ ਆਉਂਦਾ, ਉਹਨੂੰ ਸੁਣਿਆ ਤੇ ਗਾਇਆ ਜਾ ਸਕਦਾ ਹੈ, ਮਹਿਸੂਸ ਕੀਤਾ ਜਾ ਸਕਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿੰਨਾ ਜਿੰਨਾ ਮਨੁੱਖਾਂ ਨੇ ਗਾਇਆ ਨਾ, ਪ੍ਰਮਾਤਮਾ ਦਾ ਨਾਮ ਜਪਿਆ, ਉਹਨਾਂ ਤੋਂ ਕੋਈ ਇਹ ਨਾਮ ਧਨ ਖੋਹ ਨਹੀਂ ਸਕਿਆ, ਲੁੱਟ ਨਹੀਂ ਸਕਿਆ। ਜਿਵੇਂ ਆਪਾਂ ਦੁਨਿਆਵੀ ਗੱਲ ਕਰ ਲਈਏ ਵੀ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੈ, ਸਕੂਲ ਦੇ ਵਿੱਚ ਦੋ ਭਰਾ ਨੇ, ਦੋਨੋਂ ਹੀ ਸਕੂਲ ਦੇ ਵਿੱਚ ਪੜ੍ਹਦੇ ਹੋਣ। ਇੱਕ ਮੇਰੇ ਵਰਗਾ ਨਲਾਇਕ ਆ, ਉਹਨੇ ਥੋੜ੍ਹੀ ਪੜ੍ਹਾਈ ਕੀਤੀ, ਮੁੜ ਕੇ ਉਹ ਹੋਰ ਕੰਮਾਂ ਦੇ ਵਿੱਚ ਲੱਗ ਗਿਆ। ਇੱਕ ਨੇ ਬੀਐਡ, ਪੀਐਚਡੀ, ਗਿਆਨੀ, ਸਭ ਕੁਝ ਬਹੁਤ ਜ਼ਿਆਦਾ ਪੜ੍ਹਾਈ ਕੀਤੀ। ਵੱਡੇ ਹੋਏ, ਜਿਹਨੇ ਜ਼ਿਆਦਾ ਪੜ੍ਹਾਈ ਕੀਤੀ ਨਾ, ਉਹਦੀ ਨੌਕਰੀ ਲੱਗ ਗਈ, ਉਹ ਜੌਬ ਤੇ ਲੱਗ ਗਿਆ, ਨੌਕਰੀ ਲੱਗ ਗਿਆ। ਹੁਣ ਜਿਹੜਾ ਮੇਰੇ ਵਰਗਾ ਸੀ ਉਹ ਛੇ ਸੱਤ ਪੜ੍ਹਿਆ, ਉਹ ਵੀ ਨੌਕਰੀ ਦੀ ਭਾਲ ਕਰੇ। ਕਿਸੇ ਨੇ ਕਿਹਾ ਵੀ ਤੈਨੂੰ ਭਾਈ ਹੋਰ ਕੋਈ ਨੌਕਰੀ ਸਰਕਾਰੀ ਤੇ ਮਿਲ ਨਹੀਂ ਸਕਦੀ, ਹਾਂ ਕਿਤੇ ਸਿਕਿਉਰਿਟੀ ਗਾਰਡ ਲਵਾ ਸਕਦੇ ਹੈ, ਕਿਤੇ ਨੌਕਰ ਲਵਾ ਸਕਦੇ ਹੈ, ਪਰ ਜੇ ਤੂੰ ਕਵੇਂ ਵੀ ਮੈਂ ਕੁਰਸੀ ਤੇ ਬਹਿ ਕੇ ਕੰਮ ਕਰਾਂ, ਇਹ ਨਹੀਂ ਕਰ ਸਕਦਾ, ਕਿਉਂਕਿ ਤੇਰੇ ਕੋਲ ਓਨੀ ਪੜ੍ਹਾਈ ਨਹੀਂ ਨਾ, ਓਨੀ ਵਿੱਦਿਆ ਨਹੀਂ ਆ। ਉਹ ਮਨ ਹੀ ਮਨ ਸੋਚਦਾ ਵੀ ਮਨਾ ਵੀ ਇੱਕ ਨੂੰ ਨੌਕਰੀ ਮਿਲ ਗਈ ਆ ਤੇ ਮੈਨੂੰ ਮਿਲ ਨਹੀਂ ਰਹੀ, ਪੜ੍ਹਾਈ ਤੇ ਮੈਂ ਵੀ ਕੀਤੀ ਹੈ, ਪਰ ਇਹ ਨਾ ਸੋਚਿਆ ਉਹਨੇ ਵੀ ਉਹਨੇ ਤੇਰੇ ਨਾਲੋਂ ਜ਼ਿਆਦਾ ਦੁੱਗਣੀ ਮਿਹਨਤ ਕਰਕੇ ਪੜ੍ਹਾਈ ਕੀਤੀ ਹੈ, ਸਮਝਿਆ, ਸ਼ਬਦ ਨੂੰ ਆਪਣੀ ਸੁਰਤ ਵਿੱਚ ਗ੍ਰਹਿਣ ਕੀਤਾ ਹੈ, ਅੰਦਰ ਲੈ ਕੇ ਗਿਆ। ਇਹ ਸਮਝਣਾ ਪਵੇ।
ਇੱਕ ਦੂਜੇ ਵਿੱਚ ਮਨ ਮੁਟਾਓ ਥੋੜਾ ਆ ਗਿਆ, ਈਰਖਾ ਹੋ ਗਿਆ, ਦੋਨਾਂ ਦੀ ਸ਼ਾਦੀ ਹੋ ਗਈ, ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਮੇਰੇ ਵਰਗਾ ਜਿਹੜਾ ਨਲਾਇਕ ਸੀ ਉਹ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਵੀ ਮੈਨੂੰ ਤੇ ਅਲੱਗ ਕਰ ਦਿਓ, ਮੈਂ ਅੱਡ ਹੋਣਾ, ਮੇਰੇ ਹਿੱਸੇ ਦੀ ਜ਼ਮੀਨ ਮੈਨੂੰ ਜੋ ਮੇਰੇ ਹਿੱਸੇ ਆਉਂਦਾ ਉਹ ਮੈਨੂੰ ਦੇ ਦਿਓ, ਮੈਂ ਇਕੱਠਿਆਂ ਨਹੀਂ ਰਹਿਣਾ ਹੁਣ। ਮਾਤਾ ਪਿਤਾ ਨੇ ਬੜਾ ਸਮਝਾਇਆ ਵੀ ਇਕੱਠਿਆਂ ਦੇ ਵਿੱਚ ਬੜੀ ਤਾਕਤ ਹੁੰਦੀ ਹੈ, ਇਤਫਾਕ ਹੁੰਦਾ ਹੈ, ਵੀ ਤੂੰ ਰਹਿਣ ਦੇ। ਉਹ ਕਹਿੰਦਾ ਨਹੀਂ, ਮੈਂ ਨਹੀਂ ਇਕੱਠਿਆਂ ਨਹੀਂ ਰਹਿਣਾ। ਮੈਂ ਇਹਦੇ ਨਾਲ ਨਹੀਂ ਰਹਿਣਾ। ਚਲੋ ਮਾਤਾ ਪਿਤਾ ਨੇ ਪਿੰਡ ਦੇ ਮੋਹਤਵਾਰ ਸੱਜਣ ਸੱਦੇ ਤੇ ਦੋਨਾਂ ਨੂੰ ਬਿਠਾਇਆ। ਬਣਦੇ ਬਣਦੇ ਹਿੱਸੇ ਦੀ ਜ਼ਮੀਨ ਮੁਲਾਜ਼ਮਾਂ ਨੂੰ ਕਹਿ ਕੇ ਦੇ ਦਿੱਤੀ ਵੀ ਇੰਨੀ ਜ਼ਮੀਨ ਭਾਈ ਤੈਨੂੰ ਆਉਂਦੀ ਹੈ, ਇੰਨੀ ਜ਼ਮੀਨ ਤੈਨੂੰ ਆਉਂਦੀ ਹੈ, ਅੱਧਾ ਘਰ ਤੇਰਾ ਤੇ ਅੱਧਾ ਘਰ ਤੇਰੇ ਭਰਾ ਦਾ। ਸਭ ਕੁਝ ਵੰਡਿਆ ਗਿਆ। ਜਦੋਂ ਨੌਕਰੀ ਵਾਲਾ ਤੁਰਨ ਲੱਗਿਆ ਨਾ ਤੇ ਉਹਨੇ ਬਾਂਹ ਫੜ ਲਈ, ਕਹਿੰਦਾ ਵੀਰਾ ਕਿੱਥੇ ਚੱਲਿਆ? ਜ਼ਮੀਨ ਵੰਡੀ ਗਈ, ਘਰ ਵੰਡਿਆ ਗਿਆ, ਮਾਤਾ ਪਿਤਾ ਵੀ ਵੰਡੇ ਗਏ ਵੀ ਇੰਨੇ ਮਹੀਨੇ ਤੂੰ ਬੇਬੇ ਬਾਪੂ ਨੂੰ ਰੱਖਣਾ ਤੇ ਇੰਨੇ ਮਹੀਨੇ ਮੈਂ ਬੇਬੇ ਬਾਪੂ ਨੂੰ ਰੱਖਣਾ, ਸਭ ਕੁਝ ਵੰਡਿਆ ਗਿਆ। ਇੱਕ ਚੀਜ਼ ਰਹਿ ਗਈ। ਉਹ ਆਂਦਾ ਵੀ ਕੀ? ਕਹਿੰਦਾ ਜਿਹੜੀ ਤੂੰ ਪੜ੍ਹਾਈ ਕੀਤੀ ਹੈ, ਪੀ ਐਚ ਡੀ ਕੀਤੀ ਹੈ, ਜਿੰਨੀ ਵੀ ਪੜ੍ਹਾਈ ਕੀਤੀ ਹੈ, ਅੱਧੀ ਮੈਨੂੰ ਦੇ ਕੇ ਜਾ। ਉਹ ਹੈਰਾਨ ਵੀ ਇਹ ਕਿਵੇਂ ਵੰਡੀ ਜਾ ਸਕਦੀ, ਇਹਦੀ ਤੇ ਵੰਡੀ ਪੈ ਹੀ ਨਹੀਂ ਸਕਦੀ। ਜਿਹਨੇ ਪੜ੍ਹਾਈ ਕੀਤੀ ਹੈ, ਜਿਹਨੇ ਸੁਰਤ ਵਿੱਚ ਲੈ ਕੇ ਗਿਆ, ਉਹਦੇ ਕੋਲ ਹੀ ਰਹਿਣੀ ਹੈ, ਉਹਦੇ ਕੋਲ ਹੀ, ਦੂਜਾ ਨਹੀਂ ਨਾ ਲੈ ਸਕਦਾ, ਖੋਹ ਨਹੀਂ ਸਕਦਾ। ਇਹ ਕੋਈ ਭਾਂਡਾ ਥੋੜੀ ਹੈ ਵੀ ਜਿਹੜਾ ਵੰਡ ਲਾਂਗੇ। ਹਾਂ, ਜਪਾਇਆ ਜਾ ਸਕਦਾ ਹੈ ਪਰਮਾਤਮਾ ਦਾ ਨਾਮ, ਭਰਾ ਪੜ੍ਹਾ ਸਕਦਾ ਹੈ, ਪਰ ਆਪਣੇ ਸਰਟੀਫਿਕੇਟ, ਆਪਣੀ ਪੜ੍ਹਾਈ ਉਹਨੂੰ ਵੰਡ ਨਹੀਂ ਸਕਦਾ ਵੀ ਤੂੰ ਆ ਲੈ ਜਾ, ਸਰਟੀਫਿਕੇਟ ਨਹੀਂ ਦੇ ਸਕਦਾ।
ਇਸੇ ਤਰ੍ਹਾਂ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਧਨ ਐਸਾ ਕੀਮਤੀ ਹੀਰਾ ਹੈ, ਨਿਰਮੋਲਕ ਹੈ, ਜਿਹਨੂੰ ਲੁੱਟਿਆ ਨਹੀਂ ਜਾ ਸਕਦਾ, ਚੋਰੀ ਹੋਣ ਦਾ ਡਰ ਹੈ ਨਹੀਂ। ਦੁਨੀਆ ਦਾ ਧਨ, ਹੀਰੇ, ਲਾਲ, ਜਵਾਹਰਾਤ, ਕੀਮਤੀ ਧਨ, ਜ਼ਮੀਨ, ਜਾਇਦਾਦ ਸਭ ਕੁਝ ਚੋਰੀ ਹੋ ਹੋ ਸਕਦਾ ਹੈ, ਵੰਡਿਆ ਜਾ ਸਕਦਾ ਹੈ, ਚੋਰੀ ਹੋ ਸਕਦਾ ਹੈ, ਪਰ ਪ੍ਰਮਾਤਮਾ ਦਾ ਨਾਮ ਨਹੀਂ ਕਦੇ ਚੋਰੀ ਹੁੰਦਾ। ਇਹ ਚੋਰੀ ਨਹੀਂ ਹੁੰਦਾ, ਨਾ ਇਹ ਬਾਜ਼ਾਰ ਵਿੱਚੋਂ ਮਿਲਦਾ ਹੈ, ਨਾ ਇਹ ਪੈਸਿਆਂ ਦੇ ਨਾਲ ਮਿਲਦਾ। ਦੁਨਿਆਵੀ ਪੜ੍ਹਾਈ ਦੇ ਸਰਟੀਫਿਕੇਟ ਪੈਸੇ ਦੇ ਜ਼ੋਰ ਨਾਲ ਬਣਾਏ ਜਾ ਸਕਦੇ ਹੈ, ਪਰ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਬਾਣੀ ਨਹੀਂ ਮਿਲਦੀ। ਪੈਸੇ ਨਾਲ ਥੋੜੀ ਮਿਲਦੀ ਹੈ, ਇੱਥੇ ਪ੍ਰੇਮ ਦੇ ਨਾਲ ਮਿਲਦੀ ਹੈ। ਕੋਈ ਪ੍ਰੇਮ ਨਾਲ ਜਪੇ ਤੇ ਬਾਣੀ ਮਨੁੱਖ ਨੂੰ ਮਿਲ ਜਾਂਦੀ ਹੈ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸਨ, ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਜਿੰਨੇ ਵੀ ਕੌਤਕ ਹੋ ਰਹੇ ਨੇ, ਉਹ ਸਭ ਨਾਮ ਧਨ ਦੀ ਬਰਕਤ ਨਾਲ ਹੀ ਸਭ ਕੁਝ ਹੋ ਰਿਹਾ। ਤੇ ਪਾਤਸ਼ਾਹ ਕਹਿੰਦੇ ਇਹ ਨਾਮ ਧਨ ਦੀ ਬਰਕਤ ਉਸੇ ਮਨੁੱਖ ਨੂੰ ਪਿਆਰੇ ਲੱਗਦੇ ਐ ਜਿਹੜੇ ਨਾਮ ਜਪਦੇ। ਭਾਣਾ ਇਹ ਰਜ਼ਾ ਜੋ ਕੁਝ ਹੁੰਦਾ ਪਿਆ, ਉਹੀ ਮਨੁੱਖ ਇਸ ਰਜ਼ਾ ਨੂੰ, ਭਾਣੇ ਨੂੰ ਮੰਨਦਾ ਜਿਹਨੇ ਨਾਮ ਧਨ ਇਕੱਠਾ ਕੀਤਾ ਹੋਇਆ, ਜੋੜਿਆ ਹੋਇਆ। ਉਹੀ ਮਨੁੱਖ ਉਹਦੇ ਭਾਣੇ ਨੂੰ, ਉਹਦੀ ਰਜ਼ਾ ਨੂੰ ਜਾਣਦਾ ਹੈ। ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਪਾਤਸ਼ਾਹ ਕਹਿੰਦੇ ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ, ਜਿਨ੍ਹਾਂ ਬੰਦਿਆਂ ਨੂੰ ਪ੍ਰਮਾਤਮਾ ਨੇ ਆਪਣਾ ਨਾਮ ਧਨ ਦੇ ਕੇ ਆਪਣਾ ਬਣਾ ਲਿਆ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਜਗਤ ਵਿੱਚ ਸ਼ੋਭਾ ਮਿਲਦੀ ਹੈ, ਉਹਨਾਂ ਦੀ ਸ਼ੋਭਾ ਸਦੀਵੀ ਰਹਿੰਦੀ ਹੈ, ਜਿਨ੍ਹਾਂ ਨੂੰ, ਜਿਨ੍ਹਾਂ ਬੰਦਿਆਂ ਨੂੰ ਪ੍ਰਮਾਤਮਾ ਨੇ ਨਾਮ ਧਨ ਦੇ ਕੇ ਨਿਵਾਜਿਆ ਤੇ ਆਪਣਾ ਬਣਾਇਆ ਹੋਇਆ ਨਾ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਜਗਤ ਵਿੱਚ ਸਦਾ ਵਾਸਤੇ ਸ਼ੋਭਾ ਮਿਲ ਜਾਂਦੀ ਹੈ।
ਉਹਨਾਂ ਦੀ ਜੈ ਜੈਕਾਰ ਹੋਇਆ ਕਰਦੀ, ਜਿਹੜੇ ਨਾਮ ਜਪਣ ਵਾਲੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣਾ ਨਾਮ ਧਨ ਦਿੱਤਾ ਹੋਇਆ। ਆਪਣ ਲਿਆ ਜੇ ਮਿਲੈ ਵਿਛੜ ਕਿਉ ਰਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਪਾਤਸ਼ਾਹ ਕਹਿੰਦੇ ਭਾਈ ਪ੍ਰਮਾਤਮਾ ਦੇ ਮਿਲਾਪ ਦਾ ਆਨੰਦ ਸੋਈ ਮਨੁੱਖ ਮਾਣਦੇ ਨੇ ਜਿਨ੍ਹਾਂ ਨੂੰ ਗੁਰੂ ਦਾ ਸਾਥ ਮਿਲ ਗਿਆ। ਉਹੀ ਆਨੰਦ ਮਾਣ ਸਕਦੇ ਆ ਨਾ ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋਈ ਹੈ, ਗੁਰੂ ਦਾ ਸਾਥ ਮਿਲ ਗਿਆ। ਹਰ ਜੇਠ ਰੰਗੀਲਾ ਤਿਸ ਤਨੀ ਜਿਸ ਕੈ ਭਾਗ ਮਤਨ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਭਾਈ ਜਿਸ ਮਨੁੱਖ ਦੇ ਮੱਥੇ ਦੇ ਭਾਗ ਜਾਗੇ ਉਸੇ ਨੂੰ ਹੀ ਮਹੀਨਾ ਜੇਠ ਦਾ ਮਹੀਨਾ ਸੁਹਾਵਣਾ ਲੱਗਦਾ, ਸੋਹਣਾ ਲੱਗਦਾ। ਤੇ ਪਾਤਸ਼ਾਹ ਕਹਿੰਦੇ ਜਿਹਨੂੰ ਜੇਠ ਦਾ ਮਹੀਨਾ ਸੋਹਣਾ ਲੱਗਦਾ ਉਸੇ ਨੂੰ ਪ੍ਰਮਾਤਮਾ ਮਿਲਦਾ। ਜਿਸ ਮਨੁੱਖ ਦੇ ਮੱਥੇ ਦੇ ਭਾਗ ਜਾਗੇ ਨੇ, ਕਰਮ ਜਾਗੇ ਨੇ, ਉਸ ਮਨੁੱਖ ਨੂੰ ਜੇਠ ਦਾ ਮਹੀਨਾ ਸੋਹਣਾ ਲੱਗਦਾ। ਤੇ ਭਾਗ ਕਿੰਨਾਂ ਦੇ ਜਾਣ ਜਾਗਦੇ ਏ? ਜਿੰਨਾ ਕਿੰਨਾ ਮਨੁੱਖਾਂ ਦੇ ਭਾਗ ਜਾਗਦੇ ਨੇ, ਉਹਨਾਂ ਮਨੁੱਖਾਂ ਦੇ ਜਿਹੜੇ ਮਨੁੱਖ ਪਰਮਾਤਮਾ ਦੇ ਨਾਲ ਜੁੜੇ ਹੋਏ ਐ। ਹਰ ਜੇਠ ਜੁੜਨ ਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਨ ਲੱਗਿਆ। ਜਿਹੜੇ ਪਰਮਾਤਮਾ ਦੇ ਲੜ ਲੱਗੇ ਰਹਿੰਦੇ ਨੇ ਉਹਨਾਂ ਨੂੰ ਜੇਠ ਦਾ ਮਹੀਨਾ ਸੁਹਾਵਣਾ ਲੱਗਦਾ, ਸੋਹਣਾ ਲੱਗਦਾ, ਚੰਗਾ ਲੱਗਦਾ। ਉਹੀ ਨਾਮ ਜਪ ਸਕਦੇ। ਜਿਹੜੇ ਕਦੇ ਗੁਰੂ ਕੋਲੇ ਆਏ ਨਹੀਂ, ਗੁਰੂ ਕੋਲ ਬੈਠੇ ਨਹੀਂ, ਗੁਰੂ ਦੀ ਸਮਝ ਨਹੀਂ ਆ, ਉਹ ਤੇ ਨਾਮ ਵੀ ਨਹੀਂ ਜਪ ਸਕਦੇ। ਪਾਤਸ਼ਾਹ ਜਿਵੇਂ ਕਹਿੰਦੇ ਵੀ ਕਲਾਸ ਵਿੱਚ ਉਹੀ ਸਟੂਡੈਂਟ ਬਹਿ ਸਕਦਾ ਜਿਸ ਸਟੂਡੈਂਟ ਦਾ ਸਕੂਲ ਦੇ ਵਿੱਚ ਨਾਮ ਦਾਖਲ ਹੈ। ਜਿਸ ਬੱਚੇ ਦੀ ਐਡਮਿਸ਼ਨ ਹੋਈ ਨਾ, ਉਹੀ ਬੱਚਾ ਕਲਾਸ ਵਿੱਚ ਬੈਠ ਸਕਦਾ ਹੈ, ਉਹੀ ਪੜ੍ਹ ਸਕਦਾ। ਨਹੀਂ ਮੇਰੇ ਵਰਗਾ ਸਕੂਲ ਬਾਹਰੋਂ ਦੇਖ ਸਕਦਾ ਹੈ, ਅੰਦਰ ਜਾ ਕੇ ਕਲਾਸਾਂ ਦੇਖ ਸਕਦਾ ਹੈ, ਪਰ ਕਲਾਸ ਵਿੱਚ ਬਹਿ ਨਹੀਂ ਸਕਦਾ। ਕਿਉਂ? ਕਿਉਂਕਿ ਦਾਖਲਾ ਨਹੀਂ ਲਿਆ।
ਐਡਮਿਸ਼ਨ ਨਹੀਂ ਹੋਈ, ਉਹ ਤੇ ਦੁਨਿਆਵੀ ਸਕੂਲ ਆ ਨਾ। ਤੇ ਆ ਉਸ ਅਕਾਲ ਪੁਰਖ ਗੁਰੂ ਨਾਨਕ ਦੇ ਘਰ ਦਾ ਸਕੂਲ ਹੈ, ਜਿਸ ਮਨੁੱਖ ਨੇ ਇੱਥੇ ਨਹੀਂ ਦਾਖਲਾ ਲਿਆ। ਪਾਤਸ਼ਾਹ ਕਹਿੰਦੇ ਦੁਨਿਆਵੀ ਪੜ੍ਹਾਈ ਨਾ ਕਰੇਗਾ ਸਰ ਜਾਏਗਾ, ਪਰ ਜੇ ਨਿਰੰਕਾਰ ਦੇ ਘਰ ਦੀ ਪੜ੍ਹਾਈ ਨਾ ਕੀਤੀ ਤੇ ਸਰਨਾ ਨਹੀਂ ਭਾਈ। ਫਿਰ ਜਾਮਾ ਜਿਹੜੇ ਉਹ ਕੇਸਾਂ ਤੋਂ ਫੜ ਕੇ ਧੂ ਕੇ ਲੈ ਕੇ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨਾ, ਜਿਉ ਜਮ ਆਏ ਕੇਸ ਗਹਿ ਪਟਕੇ ਤਾਂ ਦਿਨ ਕਿਛ ਨਾ ਬਸਾਹੇਗਾ। ਜਦੋਂ ਜਮਾ ਨੇ ਕੇਸਾਂ ਤੋਂ ਆ ਕੇ ਫੜ ਕੇ ਧੂ ਲਿਆ ਨਾ, ਫਿਰ ਤੈਥੋਂ ਇੱਥੇ ਰਿਹਾ ਨਹੀਂ ਜਾਣਾ, ਉਹਨਾਂ ਨੇ ਧੂ ਕੇ ਲੈ ਜਾਣਾ, ਫਿਰ ਥੋੜੀ ਨਾਮ ਜਪਿਆ ਜਾਣਾ। ਤਾਂ ਹੀ ਤੇ ਪਾਤਸ਼ਾਹ ਕਹਿੰਦੇ ਨਾ, ਰੇ ਮਨ ਰਾਮ ਸਿਉ ਕਰ ਪ੍ਰੀਤ, ਪ੍ਰਮਾਤਮਾ ਦੇ ਨਾਲ ਪ੍ਰੀਤ ਪਾਓ, ਉਹਦੇ ਨਾਲ ਸੁਰਤ ਜੋੜ। ਜਿਹੜਾ ਪ੍ਰਮਾਤਮਾ ਸਭ ਕੁਝ ਹੀ ਦੇ ਸਕਦਾ, ਜਿਸ ਪ੍ਰਮਾਤਮਾ ਦੇ ਵਸ ਵਿੱਚ ਸਭ ਕੁਝ ਹੈ, ਸਵਰਗ ਵਿੱਚ ਰਹਿਣ ਵਾਲੀ ਕਾਮ ਧੇਨ ਹੈ, ਸ਼ਬਦ ਹੈ ਜਿਹੜਾ ਸਵਰਗ ਵਿੱਚ ਜਗ੍ਹਾ ਦੇ ਸਕਦਾ ਹੈ, ਉਸ ਪ੍ਰਮਾਤਮਾ ਦੇ ਨਾਲ ਜੁੜਿਆ ਕਰ। ਰਾਮ ਸਿਮਰ ਪਛਤਾਏਗਾ ਮਨ, ਹੇ ਮਨਾ ਪਰਮਾਤਮਾ ਨੂੰ ਸਿਮਰਿਆ ਕਰ, ਨਹੀਂ ਤਾਂ ਪਛਤਾਉਣਾ ਪੈ ਜਾਣਾ ਹੈ। ਪਰ ਇਹ ਮਨ ਕਿਤੇ ਸਿਮਰਦਾ ਇਹਦੇ ਪਾਪੀ ਜੀਅਰਾ ਲੋਭ ਕਰਤ ਹੈ। ਇਹ ਮਨ ਤੇ ਪਾਪ ਹੀ ਕਰਦਾ ਰਹਿੰਦਾ, ਮਾੜਾ ਹੀ ਸੋਚਦਾ ਰਹਿੰਦਾ ਹੈ, ਚੰਗਾ ਤੇ ਕਦੇ ਸੋਚਿਆ ਹੀ ਨਹੀਂ ਇਸ ਮਨ ਨੇ। ਲੋਭੀ ਬੜਾ, ਲਾਲਚੀ ਬੜਾ। ਪਾਪੀ ਜੀਅਰਾ ਲੋਭ ਕਰਤ ਹੈ, ਤਾਂ ਦਿਨ ਕਿਛ ਨਾ ਬਸਾਹੇਗਾ। ਇਹ ਬੜਾ ਲੋਭੀ ਤੇ ਲਾਲਚੀ ਹੈ ਮਨ, ਇਹ ਸਿਮਰਦਾ ਨਹੀਂ ਹੈ। ਪਾਤਸ਼ਾਹ ਕਹਿੰਦੇ ਜੇ ਨਾਮ ਨਾ ਜਪਿਆ ਤੇ ਇੱਕ ਦਿਨ ਤੂੰ ਕਾਗਜ਼ ਵਾਂਗ ਗਲ ਜਾਣਾ।
ਇਸ ਲਈ ਮਨਾ ਨਾਮ ਜਪਿਆ ਕਰ, ਉਸ ਪ੍ਰਮਾਤਮਾ ਦੇ ਨਾਲ ਜੁੜਿਆ ਕਰ ਜਿਸ ਪ੍ਰਮਾਤਮਾ ਨੇ ਸ੍ਰਿਸ਼ਟੀ ਨੂੰ ਸਾਜਿਆ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ, ਹਰ ਸੱਜਣ ਦਾਵੰਦ ਲੱਗਿਆ ਕਿਸੇ ਨਾ ਦੇਈ ਬੰਨ। ਪ੍ਰਮਾਤਮਾ ਦੇ ਲੜ ਲੱਗਿਆ ਜਮਾਂ ਦਾ ਡਰ ਨਹੀਂ ਰਹਿੰਦਾ, ਜਮ ਸਤਾ ਨਹੀਂ ਸਕਦੇ, ਜਮ ਡਰਾ ਨਹੀਂ ਸਕਦੇ ਉਸ ਪ੍ਰਮਾਤਮਾ ਦੇ ਚਰਨੀ ਲੱਗਿਆ। ਤੇ ਮਹਾਰਾਜ ਨਾਮ ਜਪਣ ਵਾਲੇ ਨੂੰ ਜਮ ਸਤਾਉਣ ਇਹ ਇਜਾਜ਼ਤ ਹੀ ਨਹੀਂ ਮਹਾਰਾਜ ਦਿੰਦੇ ਜਮਾਂ ਨੂੰ ਵੀ ਤੁਸੀਂ ਸਤਾਓ ਜਾ ਕੇ। ਜਮ ਵੀ ਦੂਰ ਹੋ ਕੇ ਖੜ ਜਾਂਦੇ ਆ, ਕਿਉਂਕਿ ਜਿਸ ਮਨੁੱਖ ਦੇ ਨਾਲ, ਜਿਸ ਬੱਚੇ ਦੇ ਨਾਲ ਪਿਤਾ ਖੜਿਆ ਹੋਵੇ ਉਹ ਕਿਸੇ ਤੋਂ ਨਹੀਂ ਡਰਦਾ। ਤੇ ਜਿਸ ਨਾਮ ਜਪਣ ਵਾਲੇ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਖੜੇ ਐ, ਉਹਨੂੰ ਵੀ ਫਿਰ ਜਮ ਡਰਾ ਨਹੀਂ ਸਕਦੇ, ਸਤਾ ਨਹੀਂ ਸਕਦੇ ਉਸ ਮਨੁੱਖ ਨੂੰ ਵੀ।